ਅੱਜ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕੇ ਦੀ ਧਰਤੀ ਤੇ ਮੀਟਿੰਗ ਹੋਈ ਹੈ, ਸਰਪੰਚਾਂ ਸ- ਜਿੰਨੇ ਵੀ ਸਰਪੰਚ ਨੇ ਸਾਡੇ ਇਲਾਕੇ ਦੇ, ਸਰਦਾਰ ਲਖਵੀਰ ਸਿੰਘ ਰਾ- ਰਾਏ ਸਾਹਿਬ ਉਹਨਾਂ ਦੀ ਰਹਿਨਮਾਈ ਵਿੱਚ ਜਿਹੜੇ ਸਰਪੰਚ ਨਵੇਂ ਚੁਣੇ ਗਏ ਨੇ, ਇਹ ਜਿਹੜੀ ਅੱਜ ਮੀਟਿੰਗ ਹੈ, ਇਹ ਹੈ ਵਿਕਾਸ ਲਈ ਹੋਈ ਹੈ ਵੀ ਜੇ ਜਿਹੜਾ ਵਿਕਾਸ ਅਸੀਂ ਇਲਾਕੇ 'ਚ ਵੱਧ ਤੋਂ ਵੱਧ ਕਰਾਉਣਾ ਹੈ। ਅਤੇ ਜਿੰਨੇ ਵੀ ਸਰਪੰਚ ਨੇ ਅੱਜ ਉਹਨਾਂ ਦੀਆਂ ਮੀਟਿੰਗਾਂ ਹੋ ਕੇ ਅਤੇ ਸਾਰਿਆਂ ਨੂੰ ਵੱਡੇ ਪੱਧਰ 'ਤੇ ਜਿਹੜਾ ਵਿਕਾਸ ਦੇ ਕੰਮ ਨੇ ਉਹ ਦ- ਦੱਸੇ ਗਏ ਨੇ ਅਤੇ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਵੀ ਵਿਕਾਸ ਹੋਣੇ ਨੇ ਸਾਰੇ ਸਰਦਾਰ ਲਖਵੀਰ ਸਿੰਘ ਰਾਏ ਐਮ ਐਲ ਏ ਸਾਹਿਬ ਉਹਨਾਂ ਦੀ ਰਹਿਨਮਾਈ ਹੇਠ ਹੋਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਕਿਹੜੇ ਜਿਹੜੇ ਕਿ ਜਿਹੜੇ ਪਹਿਲ ਦੇ ਆਧਾਰ ਤੇ ਪਿੰਡਾਂ ਦੇ ਕੰਮ ਰਹਿੰਦੇ ਨੇ, ਪੂਰੇ ਕੀਤੇ ਜਾਣਗੇ?
ਜਿਹੜੇ ਪਿੰਡਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਪੰਚਾਇਤਾਂ ਦੇ ਪੰਚਾਇਤਾਂ ਦੇ ਬਹੁਤ ਕੰਮ ਨੇ, ਜਿਵੇਂ ਟੋਭਿਆਂ ਦਾ ਕੰਮ ਹੈ ਜਾਂ ਕੋਈ ਪਾਰਕਾਂ ਦਾ ਕੰਮ ਆ, ਖੇਲ ਗਰਾਊਂਡਾਂ 'ਤੇ ਸਿੱਖਿਆ ਦੇ ਸਕੂਲਾਂ ਦਾ ਕੰਮ ਹੈ, ਇਹ ਸਾਰਾ ਹੈ ਜਿਹੜਾ ਪ੍ਰਿਓਰਟੀ 'ਤੇ ਸਾਰੇ ਕੰਮ ਕਰਾਏ ਜਾਣੇ।
ਸਰਕਾਰ ਵੱਲੋਂ ਅ, ਪਹਿਲਾਂ ਪਿੰਡਾਂ ਦੇ ਵਿੱਚ ਜਿਵੇਂ ਕਿ ਜੰਜ ਘਰ ਜਾਂ ਹੋਰ ਵੀ ਜਿਹੜੇ ਕੰਮ ਕੀਤੇ ਨੇ, ਕਿਹੜੇ ਕਿਹੜੇ ਕੰਮ ਹੋਏ ਨੇ ਜਿਹੜੇ ਉਹ ਕਿ ਜਿਹੜੇ?
ਸਰਕਾਰ ਵੱਲੋਂ ਲਗਾਤਾਰ ਜਿਹੜੇ ਕੰਮ ਨੇ ਵੱਖ-ਵੱਖ ਸਰਪੰਚਾਂ ਦਾ, ਜਿਵੇਂ ਵੀ ਕੋਈ ਵੀ ਕੰਮ ਆਉਂਦਾ ਉਹ ਕਰਦੇ ਹੀ ਰਹੀਦਾ। ਸਰਕਾਰ ਵੀਡੀਓ ਦਫ਼ਤਰ 'ਚ ਸ- ਜਿੰਨੇ ਵੀ ਸਰਪੰਚ ਨੇ ਸੈਟਿਸਫੈਕਸ਼ਨ ਨੇ ਸਾਰੇ, ਹਰੇਕ ਆਪਣੇ ਪਿੰਡ ਦਾ ਜਿਹਾ ਜਿਹਾ ਜੇ ਕਿ- ਕਿਸੇ ਦਾ ਕੰਮ ਰਹਿੰਦਾ ਉਹ ਕਰਾ ਹੀ ਰਹੇ ਨੇ।
ਪੰਚਾਂ ਪੰਚਾਂ ਨੂੰ ਕੋਈ ਅਪੀਲ ਕਹਿੰਦੇ ਹੋ?
ਪੰਚ ਸਰਪੰਚ ਪੰਚਾਂ ਨੂੰ ਇਹੀ ਅਪੀਲ ਆ ਵੀ ਇਮਾਨਦਾਰੀ ਨਾਲ ਤੇ ਜਿਹੜਾ ਆਪਣੇ ਪਿੰਡ ਦਾ ਕਾਰਜ ਕਰੋ, ਕੰਮ ਕਰੋ, ਤਾਂ ਕਿ ਜਿਹੜਾ ਆਪਾਂ ਆਪਣੇ ਜ਼ਿਲ੍ਹੇ ਨੂੰ, ਆਪਣੇ ਹਲਕੇ ਨੂੰ ਅਸੀਂ ਇੱਕ ਨੰਬਰ 'ਤੇ ਲੈ ਜਾ ਸਕੀਏ।